ਗੁਰ ਸੇਵਿਆ ਅਹਨੇ ਸੋ ਸਹਜ ਸੁਭਾਏ ਦਰਸ਼ਨ ਪਰਸਿਆ ਗੁਰ ਕਾ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਨੂਰ ਅਰ ਸੋਹ ਕੋਰ ਸੋਹ ਛਟਿਆ ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟੀਆ ਸਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦਾ ਸਾਹੋ ਦਿਸ ਪਾਸ ਬਹਿਟਿਆ ਸੋਹੀਆ ਸਬਨਾ ਦਾ ਵੇਸਾਹ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾ ਸਾਹ ਜਿਸ ਪਾਸੇ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸਤਨ ਦੀਵਾ ਹੈ ਗੁਰੂ ਸਾਹਿਬ ਜੀ ਸੋਰਠਿ ਮਹੱਲਾ ਤੀਜਾ ਾਰੇ ਜੀਓ ਤੁਦ ਨੋ ਸਦਾ ਸਾਲਾਹੀ ਪਿਆਰੇ ਜਿ ਚਰ ਘਾਟ ਅੰਤਰ ਹੈ ਸਾਸਾਂ ਏ ਪਾਲ ਖਿੰ ਵਿਸਰਹਿ ਤੂ ਸੁਆਮੀ ਜਾਣੋਂ ਬਰਸ ਪਚਾਸਾ ਹਾਮ ਮੂੜ ਮੁਗਦ ਸਦਾ ਸੇ ਭਾਈ ਗੁਰ ਕਾ ਸਬਦ ਪ੍ਰਗਾਸਾ ਹਰ ਜੀਉ ਤੁਦਨੋ ਸਦਾ ਸਾਲਾਹੀ ਪਿਆਰੇ जिचर काटे अंतर है सक पाल खेन विसर है तू स्वामी जा बरस पुचास ਹਮ ਮੂੜ ਮੁਗਦ ਸਦਾ ਸੇ ਪਾਈ ਗੁਰ ਕਾ ਸਬਦ ਪ੍ਰਗਾਸਾ ਹਾਰੇ ਜਿਓ ਤੁਮ ਆਪ ਦੇ ਦੇ ਹੋ ਬੁਝਾਈ ਹਾਰੇ ਜੀ ਤਦ ਬਿਟ ਹੋਂ ਵਾਰਿਆ ਸਦ ਹੀ ਤੇਰੇ ਨਾਮ ਵਿਟ ਹਾ ਬਾਲੇ ਜਾਈ ਰਹਾਓ ਹਮ ਸਬ ਦੇ ਮੁਏ ਸਬ ਦੇ ਮਾਰੇ ਜੀ ਬਾਲੇ ਪਾਈ ਸਬਦੇ ਹੀ ਮੁਕਤ ਪਾਈ ਸਬਦੇ ਮਨ ਤਨ ਨਿਰਮਲ ਹੋਆ ਹਾਰੇ ਵਸਿਆ ਮਾਨੇ ਆਈ ਸ਼ਬਦ ਗੁਰਦਾਤਾ ਜਿਤ ਮਨ ਰਾਤਾ ਹਾਰੇ ਸੋ ਰਹਿਆ ਸਮਾਈ ਸ਼ਬਦ ਨ ਜਾਣ ਹੈ ਸੇ අන්නේ බෝලේ සකෙත අය සංසාරා හාරේරසන්න පායා බෙරතා ජනමගවායයා ਜਮਹ ਵਾਰੋ ਵਾਰਾ ਬਿਸਤਾ ਕੇ ਕੀੜੇ ਬਿਸਤਾ ਮਾਹੇ ਸਮਾਣੇ ਮਨ ਮੁਖ ਮੁਗਦ ਗੁਬਾਰਾ ਅੱਪੇ ਕਾਰੇ ਵਿਖਾਏ ਮਾਰਗੇ ਲਾਏ ਭਾਈ ਤੇਸ ਬਿਨ ਅਵਰ ਨ ਕੋਈ ਜੋ ਤੋਰੇ ਲਿਖਿਆ ਸੋ ਹੋਏ ਨ ਮਿਟ ਪਾਈ ਕਰਤਾ ਕਰੇ ਸੋ ਹੋਈ ਮਨਕ ਨਾਮ ਵਸਿਆ ਮਨ ਅੰਤਰੇ ਪਾਈ ਆਵਰ ਨ ਦੁੱਜ ਕੋਈ ਆਪੇ ਕਰਿ ਵਿਖਾਇ ਮਾਰਗੇ ਲਾਏ ਭਾਈ ਤਿਸ ਬਿਨ ਅਵਰ ਨ ਕੋਈ ਓ ਤੋਰੇ ਲਿਖਿਆ ਸੋ ਕੋਈ ਨ ਮਿਟਾਇ ਪਾਈ ਕਰਤਾ ਕਰੇ ਸੋ ਹੋਈ ਨਾਨਕ ਨਾਮ ਵਸਿਆ ਮਨ ਅੰਤਰੇ ਭਾਈ ਅਵਰ ਨ ਦੂਜਾ ਕੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਤੀਜਾ ਹਾਰੇ ਜੀਉ ਤੁਦਨੋ ਸਦਾ ਸਾਲਾਹੀ ਪਿਆਰੇ ਜਿਚਰ ਘਾਟੇ ਅੰਤਰ ਹੈ ਸਾਸਾ ਇੱਕ ਖਾਂ ਪਲ ਖਿੰਨ ਵਿਸਰ ਹੈ ਤੂ ਸੁਆਮੀ ਜਾਣ ਬਰਸ ਪਚਾਸਾ ਹਮ ਮੂੜ ਮੁਗਦ ਸਦਾ ਸੇ ਭਾਈ ਗੁਰ ਕਾ ਸਬਦ ਪ੍ਰਗਾਸਾ